ਧੰਨ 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 ਜਣਿਆ ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਾਣਿਆ ਉਨਕਾ ਇਹੋ ਸੁਆ, ਜਨ ਕੇ ਸੰਗ ਚਿਤ ਆਵੈ ਨਾਉ, ਜਨ ਕੇ ਚਿਤ ਆਵੈ ਨਾਉ।
ਉਹੀ ਏਕ ਬ੍ਰਹਮ ਹੈ,
ਉਹੀ ਇੱਕ ਬ੍ਰਹਮ ਹੈ, ਦਾ ਵਾਲੀ ਏ।
ਤੇ ਦੁਨੀਆ ਉਹੀ ਏਕ
ਬ੍ਰਹਮ ਹੈ, ਇੱਕ ਬ੍ਰਹਮ ਹੈ, ਤੇ ਦੁਨੀਆ ਦਾ ਵਾਲੀ ਏ।
ਉਹੀ ਉਹ ਦਰ ਆਏ ਸਵਾਲੀਆਂ ਦੀ
ਭਰੇ ਝੋਲੀ ਖਾਲੀ ਏ। ਦਰ ਆਏ ਸਵਾਲੀਆਂ ਦੀ ਭਰੇ ਝੋਲੀ ਖਾਲੀ ਏ। ਉਹੀ ਇੱਕ ਬ੍ਰਹਮ ਹੈ।
ਇੱਕ ਤੋਂ ਤਿਆਰ ਹੋਈ ਸ੍ਰਿਸ਼ਟੀ ਏ ਸਾਰੀ ਏ।
ਉਹ ਇੱਕ ਤੋਂ ਤਿਆਰ ਹੋਈ ਸ੍ਰਿਸ਼ਟੀ ਸਾਰੀ ਏ।
ਜੈਸੇ ਇਲਹਾਮ ਹੋਇਆ ਵੈਸੀ ਹੀ ਕਿਆਰੀ ਏ।
ਉਹ ਜੈਸੇ ਇਲਹਾਮ ਹੋਇਆ ਵੈਸੀ ਹੀ ਪਿਆਰੀ ਏ।
ਰਿਸ਼ੀ ਮੁਨੀ ਆਪੇ ਬਣੇ, ਰਿਸ਼ੀ ਮੁਨੀ ਆਪੇ ਬਣੇ ਦਰ ਦੇ ਸਵਾਲੀ ਏ। ਉਹੀ ਏਕ ਬ੍ਰਹਮ ਹੈ ਤੇ ਦੁਨੀਆ
ਦਾ ਵਾਲੀ ਏ। ਉਹੀ ਇੱਕ ਬ੍ਰਹਮ ਹੈ ਤੇ ਦੁਨੀਆ ਦਾ ਵਾਲੀ ਏ। ਉਹੀ ਇੱਕ ਬ੍ਰਹਮ ਹੈ।
ਜਲ ਥਲ ਬ੍ਰਹਮ ਜਿਨੇ ਪੈਦਾ ਆਪੇ ਕੀਤਾ ਏ।
ਉਹ ਜਲ ਥਲ ਬ੍ਰਹਮ ਆਪੇ ਪੈਦਾ ਜਿਨ ਕੀਤਾ ਏ।
ਧਰਤੀ ਨੂੰ ਸਾਜ ਬਿਨਾ ਹਮ ਆਕਾਸ਼ ਕੀਤਾ ਏ।
ਉਹ ਧਰਤੀ ਨੂੰ ਸਾਜ ਕੇ ਹਮ ਆਕਾਸ਼ ਕੀਤਾ ਏ।
ਧਰਤੀ ਦੇ ਨਾਲ,
ਧਰਤੀ ਦੇ ਨਾਲ
ਜਲ ਦਾ ਖਿਆਲੀ ਏ।
ਉਹੀ ਇੱਕ ਬ੍ਰਹਮ ਹੈ ਤੇ ਦੁਨੀਆ ਦਾ ਵਾਲੀ ਏ।
ਉਹੀ ਇੱਕ ਬ੍ਰਹਮ ਹੈ,
ਉਹੀ ਇੱਕ ਬ੍ਰਹਮ ਹੈ।
ਇਸੇ ਤੋਂ ਗਿਆਨ ਲੈ ਰਿਸ਼ੀ ਮੁਨੀ ਪੈਦਾ ਹੋਏ ਨੇ।
ਉਹ ਇਸ ਤੋਂ ਗਿਆਨ ਲੈ ਕੇ ਰਿਸ਼ੀ ਮੁਨੀ ਪੈਦਾ ਹੋਏ ਨੇ।
ਇਸੇ ਤੋਂ ਗਿਆਨ ਲੈ ਰਿਸ਼ੀ ਮੁਨੀ ਪੈਦਾ ਹੋਏ ਨੇ।
ਉਹ ਇਸ ਤੋਂ ਗਿਆਨ ਲੈ ਲੈ ਮੁਸ਼ੀ ਪੈਦਾ ਹੋਏ ਨੇ।
ਦੇਵ ਦੈਤ ਜਿਨ੍ਹਾਂ ਅੱਗੇ ਉੱਠ ਕੇ ਖਲੋਏ ਨੇ।
ਉਹ ਦੇਵ ਦੈਤ ਜਿਨ੍ਹਾਂ ਅੱਗੇ ਉੱਠ ਕੇ ਖਲੋਏ ਨੇ।
ਜਿਨ੍ਹਾਂ ਨੂੰ ਗਿਆਨ ਦਿੱਤਾ, ਜਿਨ੍ਹਾਂ ਨੂੰ
ਗਿਆਨ ਦਿੱਤਾ,
ਐਸੇ ਡਾਲੀ ਡਾਲੀ ਏ। ਸਾਰੇ ਆਏ ਸਵਾਲੀਆਂ ਦੀ
ਭਰੇ ਝੋਲੀ ਖਾਲੀ ਏ।
ਸਾਰੇ ਆਏ ਸਵਾਲੀਆਂ
ਦੀ ਭਰੇ ਝੋਲੀ ਖਾਲੀ ਏ। ਉਹੀ ਇੱਕ ਬ੍ਰਹਮ ਹੈ, ਉਹੀ ਇੱਕ ਬ੍ਰਹਮ ਹੈ।
ਕਰਕੇ ਤੇ ਤਪ ਇਹਨੇ ਕਿਸੇ ਨੂੰ ਸਤਾਇਆ ਨਾ।
ਉਹ ਕਰਕੇ ਤੇ ਤਪ ਇਹਨੇ ਕਿਸੇ ਨੂੰ ਸਤਾਇਆ ਨਾ।
ਜਿਹਨੂੰ ਦਿੱਤਾ ਗਿਆਨ ਉਹਨੇ ਰੱਬ ਨੂੰ ਭੁਲਾਇਆ ਨਾ।
ਉਹ ਜਿਹਨੂੰ ਦਿੱਤਾ ਗਿਆਨ ਉਹਨੇ ਰੱਬ ਨੂੰ ਭੁਲਾਇਆ ਨਾ।
ਅਣਖੀ ਤੇ ਬਲ ਜਿਵੇਂ,
ਅਣਖੀ ਤੇ ਬਲ ਜਿਵੇਂ,
ਹਮ ਦੋ ਖਿਆਲੀ ਏ, ਦਰ ਆਏ ਸਵਾਲੀਆਂ ਦੀ
ਭਰੇ ਝੋਲੀ ਖਾਲੀ ਏ। ਉਹੀ ਇੱਕ ਬ੍ਰਹਮ ਹੈ,
ਦੁਨੀਆ ਦਾ ਵਾਲੀ ਏ। ਉਹੀ ਇੱਕ
ਬ੍ਰਹਮ ਹੈ, ਉਹੀ ਇੱਕ ਬ੍ਰਹਮ ਹੈ।
ਉਹੀ ਇੱਕ
ਬ੍ਰਹਮ ਹੈ, ਉਹੀ ਇੱਕ ਬ੍ਰਹਮ ਹੈ। ਉਹੀ ਇੱਕ ਬ੍ਰਹਮ ਹੈ, ਉਹੀ ਇੱਕ ਬ੍ਰਹਮ ਹੈ, ਉਹੀ ਇੱਕ ਬ੍ਰਹਮ ਹੈ।
ਉਹੀ ਇੱਕ ਬ੍ਰਹਮ ਹੈ, ਉਹੀ ਇੱਕ ਬ੍ਰਹਮ ਹੈ ਤੇ ਦੁਨੀਆ ਦਾ ਵਾਲੀ ਹੈ। ਜਿਹੜਾ ਵੀ ਨਿਮਾਣਾ ਆਵੇ, ਭਰੇ ਝੋਲੀ ਖਾਲੀ ਹੈ। ਕਿਉਂਕਿ ਅੱਜ ਵਧਾਈਆਂ ਦਾ ਸਮਾਂ ਹੈ, ਕਿਉਂਕਿ ਵਿਚਾਰਾਂ ਹੁੰਦੀਆਂ ਨੇ ਜਦੋਂ ਲੰਮਾ ਟਾਈਮ ਆਪਾਂ ਦੀਵਾਨ ਵਿੱਚ ਸਜਦੇ ਹਾਂ। ਇਸ ਕਰਕੇ ਦੋ ਰਚਨਾਵਾਂ ਦਾ ਸਮਾਂ ਹੈ। ਤੇ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਜੀ 7 ਮਾਘ ਦੀ ਪੂਰਨਮਾਸ਼ੀ, 7 ਫਰਵਰੀ 1434 ਈਸਵੀ ਨੂੰ, ਮਾਘ ਸੁਦੀ ਪੂਰਨਮਾਸ਼ੀ 1491 ਬਿਕਰਮੀ ਨੂੰ ਇਸ ਸੰਸਾਰ ਤੇ ਪੈਦਾ ਹੋਏ। ਕਿਉਂਕਿ ਜਦੋਂ ਵੀ ਕੋਈ ਬ੍ਰਹਮ ਪੈਦਾ ਹੁੰਦਾ ਨਾ, ਜਦੋਂ ਕੋਈ ਬ੍ਰਹਮ ਗਿਆਨੀ ਪੈਦਾ ਹੁੰਦਾ ਹੈ, ਜਦੋਂ ਕੋਈ ਬ੍ਰਹਮ ਪੁਰਖ ਪੈਦਾ ਹੁੰਦਾ ਹੈ, ਜਦੋਂ ਕੋਈ ਨੂਰਾਨੀ ਝਲਕ ਪੈਦਾ ਹੁੰਦੀ ਹੈ, ਜਦੋਂ ਕੋਈ ਕੁਦਰਤ ਵਿੱਚ ਕਰਿਸ਼ਮਾ ਹੁੰਦਾ ਹੈ, ਤੇ ਉਹਨੂੰ ਲੋਕ ਸੰਤ ਕਹਿੰਦੇ ਨੇ, ਭਗਤ ਕਹਿੰਦੇ ਨੇ, ਬ੍ਰਹਮ ਗਿਆਨੀ ਕਹਿੰਦੇ ਨੇ, ਮਹਾਂਪੁਰਖ ਕਹਿੰਦੇ ਨੇ, ਗੁਰੂ ਕਹਿੰਦੇ ਨੇ। ਇੱਕ ਪੰਜਾਬੀ ਦਾ ਸ਼ਾਇਰ ਬੜੀਆਂ ਸੁੰਦਰ ਲਾਈਨਾਂ ਕਹਿੰਦਾ ਹੈ, ਉਹ ਕਹਿੰਦਾ, ਭਲਿਆਂ ਪੁਰਖਾਂ ਦਾ ਕਰਦੀ ਏ ਜਸ ਦੁਨੀਆ, ਫਿਟਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ, ਚਿੱਟੇ ਕੱਪੜੇ ਨੂੰ ਜਿੱਥੇ ਦਾਗ ਲੱਗੇ ਤੇ ਉੱਥੇ ਉੱਡ ਕੇ ਮੱਖੀਆਂ ਬਹਿੰਦੀਆਂ ਨੇ। ਇਸ ਕਰਕੇ ਅੱਜ ਉਸ ਮਹਾਨ ਗੁਰੂ ਦੇ ਜਨਮ ਦਿਨ ਦੀ ਇਹ ਨਗਰ ਕਮਾਲਪੁਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਕਿਉਂਕਿ ਸਾਰੇ ਹੀ ਧੰਨਵਾਦ ਦੇ ਕਾਬਲ ਹੋ। ਅਤੇ 648ਵਾਂ ਜੋ ਜਨਮ ਦਿਹਾੜਾ ਆਪਾਂ ਮਨਾ ਰਹੇ ਹਾਂ, ਕਿਉਂਕਿ ਜਿਤਨਾ ਸਮਾਂ ਹੈ ਨਾ, ਜਿਹੜੇ ਪਿਛਲੇ ਸਾਲ ਬੰਦੇ ਸਨ ਉਹ ਕਈ ਐਤਕੀਂ ਨਹੀਂ ਹੋਣੇ ਤੇ ਐਤਕੀਂ ਕਈ ਨਵੇਂ ਆ ਗਏ ਨੇ। ਇਸ ਕਰਕੇ ਇੱਕ ਪੰਜਾਬੀ ਦਾ ਸ਼ਾਇਰ ਬੜੀਆਂ ਸੁੰਦਰ ਲਾਈਨਾਂ ਕਹਿੰਦਾ ਹੈ। ਉਹ ਕਹਿੰਦਾ, ਬਾਗਾਂ ਵਿੱਚ ਬਹਾਰਾਂ ਆਈਆਂ ਅੱਜ ਜੋਬਨ ਡਾਹਲੀ ਡਾਹਲੀ, ਚਾਰ ਚੁਫੇਰੇ ਖਿੜੀ ਸੁਗੰਧੀ, ਝੂਮ ਰਿਹਾ ਏ ਮਾਲੀ। ਜੀ ਆਇਆਂ ਨੂੰ ਹਰ ਕੋਈ ਆਖੇ ਫੁੱਲਾਂ ਸੇਜ ਵਿਛਾਈ, ਮਾਂਗਟ ਸੂਰਜ ਵੇਖ ਅਨੋਖਾ ਅੱਜ ਹਰ ਚਿਹਰੇ ਤੇ ਲਾਲੀ। ਕਿਉਂਕਿ ਇਸ ਇਲਾਕੇ ਵਿੱਚ ਅੱਜ ਸਾਡਾ ਪਹਿਲੀ ਵਾਰ ਇਹ ਪ੍ਰੋਗਰਾਮ ਹੈ ਜਿਹੜਾ ਖੜ੍ਹ ਕੇ ਕਰ ਰਹੇ ਹਾਂ, ਨਹੀਂ ਤੇ ਇਸ ਕਰਕੇ ਆਲ ਰਾਊਂਡਰ ਹਾਂ, ਕਿਉਂਕਿ ਜਿਹੜੇ ਪਾਸੇ ਮਰਜ਼ੀ ਕੰਮ ਕਰਨਾ ਹੋਵੇ, ਕਰਮ ਕਰਨਾ ਆਉਂਦਾ ਹੈ। ਇਸ ਕਰਕੇ ਆਓ, ਕਿਉਂਕਿ ਜਦੋਂ ਵੀ ਕਿਸੇ ਦਾ ਜਨਮ ਹੁੰਦਾ ਹੈ ਨਾ, ਸਭ ਤੋਂ ਪਹਿਲਾਂ ਮਾਵਾਂ ਨੂੰ ਤਾਂਘ ਹੁੰਦੀ ਹੈ। ਇੱਕ ਪੰਜਾਬੀ ਦਾ ਸ਼ਾਇਰ ਕਹਿੰਦਾ, ਮਾਵਾਂ ਭਾਵੇਂ ਹੋਵਣ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਸ਼ਾਹੀ ਘਰੀਂ ਵਿਆਹੀਆਂ ਵਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਪਰ ਪੂਰਾ ਕਦੇ ਸ਼ਿੰਗਾਰ ਨਾ ਹੋਵੇ, ਜੇ ਗਲ ਲਾਲਾਂ ਦਾ ਹਾਰ ਨਾ ਹੋਵੇ। ਪ੍ਰੋਫੈਸਰ ਮੋਹਨ ਸਿੰਘ ਸਾਵੇ ਪੱਤਰ ਕਿਤਾਬ ਵਿੱਚ ਲਿਖਦਾ, ਮਾਂ ਜਿਹਾ ਕਣਛਾਵਾਂ ਬੂਟਾ ਮੈਨੂੰ ਜੱਗ ਤੇ ਨਜ਼ਰ ਨਾ ਆਵੇ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਵੀ ਸਵਰਗ ਬਣਾਵੇ। ਉਂਝ ਦੁਨੀਆ ਦੇ ਬੂਟੇ ਕਹਿੰਦੇ ਜੜ੍ਹ ਪੁੱਟਿਆਂ ਸੁੱਕ ਜਾਂਦੇ, ਪਰ ਇਹ ਬੂਟਾ ਜੜ੍ਹ ਪੁੱਟਿਆਂ ਵੀ ਨਾ ਭੋਰਾ ਕੁਮਲਾਵੇ। ਤੇ ਮੇਰੇ ਗੁਰਦੇਵ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਅਤੇ ਹਜੂਰ ਕਹਿੰਦੇ ਨੇ, ਪੁੱਟੀ ਗੰਢ ਪਵੇ ਸੰਸਾਰ। ਇਸੇ ਤਰ੍ਹਾਂ ਮਾਂ ਕਲਸਾਂ ਅਤੇ ਪਿਤਾ ਸੰਤੋਖ ਦਾਸ ਦੀਆਂ ਅਰਦਾਸਾਂ ਬੇਨਤੀਆਂ ਅਕਾਲ ਪੁਰਖ ਨੇ ਸੁਣੀਆਂ। ਉਹਨਾਂ ਦੇ ਘਰ 7 ਫਰਵਰੀ 1434 ਈਸਵੀ ਨੂੰ ਇੱਕ ਨੂਰਾਨੀ ਝਲਕ, ਇੱਕ ਕੁਦਰਤ ਦਾ ਕਰਿਸ਼ਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਹੋਇਆ। ਉਸ ਸਮੇਂ ਚਾਰੇ ਪਾਸਿਆਂ ਤੋਂ ਵਧਾਈਆਂ ਮਿਲ ਰਹੀਆਂ ਹਨ ਅਤੇ ਸਾਰੇ ਪਾਸੇ ਹੀ ਖੁਸ਼ੀਆਂ ਦੇ ਮੰਗਲ ਗਾਏ ਜਾ ਰਹੇ ਹਨ, ਜਿਵੇਂ ਆਪਾਂ ਅੱਜ ਗਾ ਰਹੇ ਹਾਂ। ਆਓ ਪੇਸ਼ ਕਰ ਰਹੇ ਹਾਂ, ਇੱਧਰ ਖੁਸ਼ੀਆਂ, ਉੱਧਰ ਖੁਸ਼ੀਆਂ, ਹਰ ਥਾਂ ਤੇ ਅੱਜ ਖੇੜਾ ਏ, ਮਾਂ ਕਲਸਾਂ ਦਾ ਭਾਗਾਂ ਭਰਿਆ ਵਿਹੜਾ ਏ। ਆਓ ਸੈਕਟਰੀ ਸਾਹਿਬ ਦੇ ਵਿਚਾਰ ਸੁਣੋ ਜੀ।
ਸਮੂਹ ਸੰਗਤ ਨੂੰ ਬੇਨਤੀ ਹੈ ਕਿ ਕੋਈ ਵੀ ਗੁਰਸਿੱਖ ਲੰਗਰ ਤੋਂ ਵਾਂਝਾ ਨਾ ਰਹਿ ਜਾਵੇ, ਲੰਗਰ ਜ਼ਰੂਰ ਛਕ ਕੇ ਜਾਣਾ ਆ। ਸਿਰਫ ਇੱਕ ਰਚਨਾ ਮੈਂ ਦੀ ਤੇ ਉਸ ਤੋਂ ਬਾਅਦ ਸਾਡੇ ਗਿਆਨੀ ਭਗਤ ਸਿੰਘ ਜੀ ਉਹ ਇੱਕ ਰਚਨਾ ਪੇਸ਼ ਕਰਨਗੇ ਤੇ ਇਸ ਤੋਂ ਬਾਅਦ ਰਵਾਨਗੀ ਇੱਥੋਂ ਮਹਾਰਾਜ ਦੀ ਹਜ਼ੂਰੀ ਵਿੱਚ ਹੋਏਗੀ। ਸੋ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਲੰਗਰ ਛਕ ਲੈਣਾ। ਔਰ ਮੇਰੇ ਵੀਰ ਜਿਨ੍ਹਾਂ ਨੇ ਪਾਲਕੀ ਸਾਹਿਬ ਦੀ ਸੇਵਾ ਕੀਤੀ ਹੈ, ਉਹਨਾਂ ਦੇ ਵਿੱਚ ਤਲਵਿੰਦਰ ਸਿੰਘ ਸਨ of Amar Singh ji Khalsa ਕਾਕਾ, ਉਹਨਾਂ ਵੱਲੋਂ ਪਾਲਕੀ ਸਾਹਿਬ ਦੀ ਸੇਵਾ ਹੈ। ਜਸਪ੍ਰੀਤ, ਗੁਰਪ੍ਰੀਤ ਅਤੇ ਤਲਵਿੰਦਰ ਸੁਮਨ ਸਨ of Balbir Ram, ਉਹਨਾਂ ਵੱਲੋਂ ਵੀ ਪਾਲਕੀ ਦੀ ਸੇਵਾ ਕੀਤੀ ਗਈ ਹੈ। ਪਰਮਾਤਮਾ ਵਾਹਿਗੁਰੂ ਗੁਰੂ ਰਵਿਦਾਸ ਮਹਾਰਾਜ ਇਹਨਾਂ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ। ਲਓ ਜੀ।
ਆਓ ਜੀ।
ਧੰਨ ਧੰਨ ਪਿਤਾ ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਇੱਧਰ ਖੁਸ਼ੀਆਂ,
ਉਧਰ ਖੁਸ਼ੀਆਂ, ਇੱਧਰ ਖੁਸ਼ੀਆਂ, ਉਧਰ ਖੁਸ਼ੀਆਂ, ਹਰ ਥਾਂ ਤੇ ਅੱਜ ਖੇੜਾ ਏ, ਖੇੜਾ ਏ ਮਾਂ ਕਲਸੀ ਦਾ,
ਹਰ ਥਾਂ ਤੇ ਅੱਜ ਭਾਗਾਂ
ਭਰਿਆ ਵਿਹੜਾ ਏ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ ਮਾਂ ਕਲਸੀ ਦਾ, ਭਾਗਾਂ ਭਰਿਆ ਵਿਹੜਾ ਏ।
ਮਾਤਾ ਜੀ ਨੂੰ ਦੇਣ ਵਧਾਈਆਂ,
ਮਾਤਾ ਜੀ ਨੂੰ ਦੇਣ ਵਧਾਈਆਂ,
ਮਾਤਾ ਜੀ ਨੂੰ ਦੇਣ ਵਧਾਈਆਂ,
ਓ ਮਾਤਾ ਜੀ ਨੂੰ ਦੇਣ ਵਧਾਈਆਂ, ਰਲ ਮਿਲ ਕੇ ਸਭ ਮਾਈਆਂ ਆਈਆਂ।
ਮਾਤਾ ਜੀ ਨੂੰ ਦੇਣ ਵਧਾਈਆਂ,
ਰਲ ਮਿਲ ਕੇ ਸਭ ਮਾਈਆਂ ਆਈਆਂ।
ਹਰ ਕੋਈ ਆ ਕੇ ਦੇਵੇ ਵਧਾਈਆਂ,
ਹਰ ਕੋਈ ਆ ਕੇ ਦੇਵੇ ਵਧਾਈਆਂ, ਸੁਣਦਾ ਜਿਹੜਾ ਜਿਹੜਾ ਏ।
ਮਾਂ ਕਲਸਾਂ ਦਾ
ਭਾਗਾਂ ਭਰਿਆ ਵਿਹੜਾ ਏ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ।
ਸਭ ਨੂੰ ਸਾਂਝਾ ਸਬਕ ਸਿਖਾਊ,
ਸਭ ਨੂੰ ਸਾਂਝਾ ਸਬਕ ਸਿਖਾਊ,
ਸਭ ਨੂੰ ਸਾਂਝਾ ਸਬਕ ਸਿਖਾਊ,
ਭੁੱਲਿਆਂ ਨੂੰ ਰਾਹ ਸਿੱਧੇ ਪਾਊ।
ਸਭ ਨੂੰ ਸਾਂਝਾ ਸਬਕ ਸਿਖਾਊ, ਊਚ ਨੀਚ ਦੇ ਭੇਦ ਮਿਟਾਊ,
ਉਹ ਊਚ ਨੀਚ ਦੇ ਭੇਦ ਮਿਟਾਊ,
ਸਭ ਨੂੰ ਸਾਂਝਾ ਸਬਕ ਸਿਖਾਊ,
ਊਚ ਨੀਚ ਦੇ ਭੇਦ ਮਿਟਾਊ।
ਦੁੱਖਾਂ ਦੇ ਸਾਗਰ ਵਿੱਚ ਤਰਜੂ, ਦੁੱਖਾਂ
ਦੇ ਸਾਗਰ ਵਿੱਚ ਤਰਜੂ, ਮਜ਼ਲੂਮਾਂ ਦਾ ਬੇੜਾ ਏ, ਬੇੜਾ ਏ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ।
ਮਜ਼ਲੂਮਾਂ ਦਾ ਦੁਸ਼ਟ ਮਾਰ ਕੇ ਸੰਤ ਉਬਾਰਨ,
ਡੁੱਬਦੇ ਬੇੜੇ ਆਇਆ ਤਾਰਨ,
ਮਾਰ ਕੇ ਸੰਤ ਉਬਾਰਨ,
ਡੁੱਬਦੇ ਬੇੜੇ ਆਇਆ ਤਾਰਨ।
ਫੜ ਚੋਟੀ ਤੋਂ ਪੁੱਟਣਾ ਇਸ ਨੇ, ਫੜ ਚੋਟੀ ਤੋਂ ਪੁੱਟਣਾ ਇਸ ਨੇ,
ਜਬਰ ਜ਼ੁਲਮ ਦਾ ਬੇੜਾ ਏ।
ਫੜ ਚੋਟੀ ਤੋਂ ਪੁੱਟਣਾ ਇਸ ਨੇ,
ਜਬਰ ਜ਼ੁਲਮ ਦਾ ਬੇੜਾ ਏ।
ਮਾਂ ਕਲਸਾਂ ਦਾ,
ਭਾਗਾਂ ਭਰਿਆ ਵਿਹੜਾ ਏ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ।
ਦੇਵਤਿਆਂ ਨੇ ਫੁੱਲ ਵਰਸਾਏ,
ਪਰੀਆਂ ਰਲ ਮਿਲ ਮੰਗਲ ਗਾਏ।
ਦੇਵਤਿਆਂ ਨੇ ਫੁੱਲ ਵਰਸਾਏ,
ਪਰੀਆਂ ਰਲ ਮਿਲ ਮੰਗਲ ਗਾਏ।
ਮਿਟੀ ਧੁੰਦ ਜਗ ਚਾਨਣ ਹੋਇਆ, ਮਿਟੀ ਧੁੰਦ
ਜਗ ਚਾਨਣ ਹੋਇਆ,
ਛਿਪ ਗਿਆ ਅੱਜ ਹਨੇਰਾ ਏ। ਮਾਂ ਕਲਸਾਂ ਦਾ
ਭਾਗਾਂ ਭਰਿਆ ਵਿਹੜਾ ਏ।
ਮਾਂ ਕਲਸਾਂ ਦਾ ਭਾਗਾਂ ਭਰਿਆ ਵਿਹੜਾ ਏ।
ਮਾਂ ਕਲਸਾਂ ਦਾ ਭਾਗਾਂ ਭਰਿਆ ਵਿਹੜਾ ਏ।
ਜਾਤ ਪਾਤ ਦਾ ਭਰਮ ਮਿਟਾ ਕੇ,
ਜਾਤ ਪਾਤ ਦਾ ਭਰਮ ਮਿਟਾ ਕੇ,
ਸ਼ੂਦਰਾਂ ਵਿੱਚ ਵਿਦਿਆ ਫੈਲਾ ਕੇ,
ਸ਼ੂਦਰਾਂ ਵਿੱਚ ਵਿਦਿਆ ਫੈਲਾ ਕੇ।
ਅਣਖੀ ਤੇ ਬਲ ਨੇ ਜਸ ਕਰਦੇ, ਅਣਖੀ ਤੇ ਬਲ ਜਸ ਨੇ ਕਰਦੇ, ਰਵਿਦਾਸ ਗੁਰੂ ਤੇਰਾ ਏ।
ਰਵਿਦਾਸ ਗੁਣ ਤੇਰਾ ਏ।
ਅਣਖੀ ਤੇ ਬਲ ਜਸ ਨੇ ਕਰਦੇ, ਅਣਖੀ ਤੇ ਬਲ ਜਸ ਨੇ ਕਰਦੇ, ਰਵਿਦਾਸ ਗੁਰ ਤੇਰਾ ਏ। ਮਾਂ ਕਲਸਾਂ ਦਾ
ਭਾਗਾਂ ਭਰਿਆ ਵਿਹੜਾ ਏ।
ਕਲਸਾਂ ਦਾ
ਭਾਗਾਂ ਭਰਿਆ ਵਿਹੜਾ ਏ। ਮਾਂ ਕਲਸਾਂ ਦਾ ਭਾਗਾਂ ਭਰਿਆ ਵਿਹੜਾ ਏ। ਮਾਂ ਕਲਸਾਂ ਦਾ ਭਾਗਾਂ ਭਰਿਆ ਵਿਹੜਾ ਏ।
ਕਲਸਾਂ ਦਾ ਭਰਿਆ ਵਿਹੜਾ।
ਭਾਗਾਂ ਮਾਂ ਕਲਸਾਂ ਦਾ, ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ। ਮਾਂ ਕਲਸਾਂ ਦਾ ਭਰਿਆ ਵਿਹੜਾ ਏ। ਮਾਂ ਕਲਸਾਂ ਦਾ ਭਾਗਾਂ ਭਰਿਆ ਵਿਹੜਾ ਏ। ਇਸ ਤਰ੍ਹਾਂ ਸੋ ਵਧਾਈ ਸਰਬੱਤ ਸੰਗਤਾਂ ਨੂੰ, ਲੱਖ ਲੱਖ ਵਧਾਈ। ਜਿਨ੍ਹਾਂ ਸੰਗਤਾਂ ਨੇ ਲੰਗਰ ਛਕਣਾ, ਜਿਹੜੀਆਂ ਸੰਗਤਾਂ ਲੰਗਰ ਤੋਂ ਰਹਿੰਦੀਆਂ ਨੇ, ਉਹਨਾਂ ਪ੍ਰਤੀ ਬੇਨਤੀ ਆ। ਸੋ ਇੱਥੇ ਹੀ ਸਮਾਪਤੀ ਹੈ।
ਮੇਰੇ ਤੋਂ ਪਹਿਲਾਂ ਕਲਾਕਾਰ ਸਾਹਿਬ, ਮੈਂ ਨਾਮ ਭੁੱਲ ਗਿਆ, ਜਿਹੜੇ ਸਾਡੇ ਤੋਂ ਪਹਿਲਾਂ ਸੇਵਾ ਕਰ ਰਹੇ ਸਨ, ਉਹਨਾਂ ਪੱਗ ਦੀ ਗੱਲ ਕੀਤੀ। ਸੋ ਆਓ ਅਸੀਂ ਵੀ ਇੱਕ ਸਥਾਈ ਅੰਤਰਾ, ਕਿਉਂਕਿ ਸਾਬਤ ਸੂਰਤ ਦਸਤਾਰ ਸਿਰਾ, ਸਾਬਤ ਸੂਰਤ ਦਸਤਾਰ ਸਿਰਾ। ਸੋ ਦਸਤਾਰ ਜਿਹੜੀ ਹੈ, ਮੇਰੇ ਹਜੂਰ ਨੇ ਲਿਖਿਆ, ਕੇਸ ਦੇ ਕੇ ਕਿਹਾ ਦਸ਼ਮੇਸ਼ ਜੀ ਨੇ, ਸਿੰਘਾ ਬਖਸ਼ੀਆਂ ਅੱਜ ਸਰਦਾਰੀਆਂ ਨੇ। ਕੰਘਾ ਫੇਰਦਾ ਕਦੇ ਖਿਆਲ ਰੱਖੀਂ, ਕਦੇ ਸਿਰਾਂ ਤੇ ਫਿਰਨੀਆਂ ਆਰੀਆਂ ਨੇ। ਰਾਖਾ ਬਣੀਂ ਮਜਲੂਮਾਂ ਨਿਮਾਣਿਆਂ ਦਾ, ਇਸੇ ਲਈ ਕਿਰਪਾਨ ਦਾ ਦਾਨ ਦਿੱਤਾ। ਹੱਥ ਚੁੱਕੀਂ ਨਾ ਕਿਸੇ ਮਜਲੂਮ ਉੱਤੇ ਤੂੰ ਖੰਡੇ ਧਾਰ ਦਾ ਅੰਮ੍ਰਿਤ ਪਾਨ ਕੀਤਾ। ਇਸ ਕਰਕੇ ਆਓ ਪੇਸ਼ ਕਰ ਰਹੇ ਹਾਂ, ਕਿਉਂਕਿ ਸਮਾਂ ਬੜਾ ਸੀਮਤ ਹੈ, ਰਾਤ ਨੂੰ ਖੁੱਲ੍ਹੀਆਂ ਵਿਚਾਰਾਂ ਕਰਾਂਗੇ। ਇਸ ਕਰਕੇ ਇਸ ਸਮੇਂ ਸਮਾਂ ਬਹੁਤ ਸੀਮਤ ਹੈ, ਸਾਡੇ ਤੋਂ ਬਾਅਦ ਵੀ ਸਾਡੇ ਸਤਿਕਾਰਯੋਗ ਭਾਈ ਸਾਹਿਬ ਨੇ ਸੇਵਾ ਕਰਨੀ ਹੈ। ਆਓ ਪੇਸ਼ ਕਰ ਰਹੇ ਹਾਂ, ਜਾਨੋਂ ਵੱਧ ਕੇ ਪਿਆਰੀ ਹੁੰਦੀ ਪੱਗ ਖਾਲਸੇ ਨੂੰ।
ਦਸਮ ਪਿਤਾ ਦੇ ਕਾਲਜੋਂ ਸਿੱਖਿਆ ਪਾਈ ਖਾਲਸੇ ਨੇ, ਜ਼ੁਲਮ ਕਦੇ ਨਾ ਕਰਨਾ ਨਾ ਹੀ ਸਹਿਣਾ ਖਾਲਸੇ ਨੇ। ਦਸਮ ਪਿਤਾ ਦੇ ਕਾਲਜੋਂ ਸਿੱਖਿਆ
ਪਾਈ ਖਾਲਸੇ ਨੇ,
ਜ਼ੁਲਮ ਕਦੇ ਨਾ ਕਰਨਾ ਸਹਿਣਾ ਨਾ ਹੀ
ਖਾਲਸੇ ਨੇ।
ਮੰਨੇ ਤਾਂ ਹੀ ਜ਼ਾਲਮ ਵੀ,
ਮੰਨੇ ਤਾਂ ਹੀ ਜ਼ਾਲਮ ਵੀ, ਦਾ।
ਪੱਗ ਖਾਲਸੇ ਜਾਨੋਂ ਵੱਧ ਕੇ
ਪਿਆਰੀ ਹੁੰਦੀ ਪੱਗ ਖਾਲਸੇ ਨੂੰ, ਜਾਨੋਂ ਵੱਧ ਕੇ ਪਿਆਰੀ ਹੁੰਦੀ ਪੱਗ ਖਾਲਸੇ ਨੂੰ, ਜਾਨੋਂ ਵੱਧ ਕੇ ਪਿਆਰੀ ਹੁੰਦੀ ਪੱਗ ਖਾਲਸੇ ਨੂੰ।
ਹਰਮੰਦਰ ਨੂੰ ਤੋੜਨ ਲਈ ਜਦ ਅਬਦਾਲੀ ਆਇਆ ਸੀ।
ਹਰਮੰਦਰ ਤੋੜਨ ਲਈ ਜਦ ਅਬਦਾਲੀ ਆਇਆ ਸੀ।
ਸਿੰਘ ਸੂਰਿਆਂ ਉਸ ਪਾਪੀ ਤਾਈਂ ਸਬਕ ਸਿਖਾਇਆ ਸੀ।
ਉਹ ਸਿੰਘ ਸੂਰਿਆਂ ਉਸ ਜ਼ਾਲਮ ਨੂੰ ਸਬਕ ਸਿਖਾਇਆ ਸੀ।
ਰਹਿੰਦੀ ਦੁਨੀਆ ਤੀਕਰ ਜਾਣੇ ਜੱਗ
ਖਾਲਸੇ ਦੀ।
ਜਾਨੋਂ ਵੱਧ ਕੇ
ਪਿਆਰੀ ਹੁੰਦੀ ਪੱਗ ਖਾਲਸੇ ਨੂੰ, ਜਾਨੋਂ ਵੱਧ ਕੇ ਪਿਆਰੀ ਹੁੰਦੀ ਪੱਗ ਖਾਲਸੇ ਨੂੰ, ਜਾਨੋਂ ਵੱਧ ਕੇ ਪਿਆਰੀ ਹੁੰਦੀ ਪੱਗ ਖਾਲਸੇ ਨੂੰ।
ਅੰਮ੍ਰਿਤ ਦੇ ਲਈ ਸਿੰਘਾਂ ਆਪਣੇ ਸੀਸ ਕਟਾ ਦਿੱਤੇ।
ਉਹ ਅੰਮ੍ਰਿਤ ਦੇ ਲਈ ਸਿੰਘਾਂ ਆਪਣੇ ਸੀਸ ਕਟਾ ਦਿੱਤੇ।
ਸਿਰ ਦਸਤਾਰਾਂ ਬੰਨ੍ਹ ਕੇ ਗਿੱਦੜੋਂ ਸ਼ੇਰ ਬਣਾ ਦਿੱਤੇ।
ਸਿਰ ਦਸਤਾਰਾਂ ਬੰਨ੍ਹ ਕੇ ਗਿੱਦੜੋਂ ਸ਼ੇਰ ਬਣਾ ਦਿੱਤੇ।
ਲੱਖਾਂ ਵਿੱਚੋਂ ਪਛਾਣ ਲੈਂਦੇ ਤਾਂ ਅੱਜ ਖਾਲਸੇ ਨੂੰ।
ਜਾਨੋਂ ਵੱਧ ਕੇ ਪਿਆਰੀ ਹੁੰਦੀ ਪੱਗ ਖਾਲਸੇ ਨੂੰ। ਜਾਨੋਂ ਵੱਧ ਕੇ ਪਿਆਰੀ ਹੁੰਦੀ ਪੱਗ ਖਾਲਸੇ ਨੂੰ।
ਜ਼ੁਲਮ ਦੇ ਅੱਗੇ ਬਲ ਬਲਜੀਤ ਨਾ ਹਾਰਿਆ ਸਿੰਘਾਂ ਦਾ।
ਜ਼ੁਲਮ ਦੇ ਅੱਗੇ ਬਲ ਬਲਜੀਤ ਨਾ ਹਾਰਿਆ ਸਿੰਘਾਂ ਦਾ।
ਯਾਦ ਰੱਖੂ ਇਤਿਹਾਸ ਕੰਮ ਜੋ ਕਰਿਆ ਸਿੰਘਾਂ ਦਾ।
ਯਾਦ ਰੱਖੂ ਇਤਿਹਾਸ ਕੰਮ ਜੋ ਕਰਿਆ ਸਿੰਘਾਂ ਦਾ।
ਬ੍ਰਹਿਮੰਡ ਦੇ ਵਿੱਚ ਅਣਖੀ ਅਲੱਗ ਖਾਲਸੇ ਨੂੰ।
ਉਹ ਬ੍ਰਹਿਮੰਡ ਦੇ ਵਿੱਚ ਅਣਖੀ ਕਹਿਣ ਅਲੱਗ ਖਾਲਸੇ ਨੂੰ। ਜਾਨੋਂ ਵੱਧ ਕੇ ਪਿਆਰੀ ਹੁੰਦੀ ਪੱਗ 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 ਖਾਲਸੇ ਨੂੰ। ਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅਗਲਾ ਪ੍ਰੋਗਰਾਮ ਸਕੱਤਰ ਸਾਹਿਬ ਕੋਲੋਂ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ।
ਧੰਨਵਾਦੀ ਹਾਂ ਜੀ ਬਲਜੀਤ ਬੱਲ ਅਤੇ ਗਿਆਨੀ ਕੁਲਦੀਪ ਸਿੰਘ ਜੀ ਦਾ। ਹੁਣ ਇੱਕ ਰਚਨਾ ਸਾਡੇ ਨਜ਼ਦੀਕ ਤੋਂ ਮਨਸੂਰਪੁਰ ਪਿੰਡ ਤੋਂ ਭਗਤ ਸਿੰਘ ਜੀ, ਜੋ ਕਿ ਕਿਸੇ ਸਮੇਂ ਦੇ ਵਿੱਚ ਵਧੀਆ ਮਿਊਜ਼ਿਕ ਦਾ ਕੰਮ ਕਰਦੇ ਸੀਗੇ।